ਤੰਗ ਡਾਊਨ ਦੇ ਲਈ ਵਰਤੀ ਜਾ ਰਹੀ ਚਾਈਨਾ ਡੋਰ ਇਨਸਾਨੀ ਜਿੰਦਗੀ ਦੇ ਲਈ ਖਤਰਨਾਕ ਸਾਬਤ ਹੋ ਰਹੀ ਹੈ ਪਰ ਲਗਾਤਾਰ ਹੋ ਰਹੇ ਹਾਦਸਿਆਂ ਦੇ ਬਾਵਜੂਦ ਵੀ ਪ੍ਰਸ਼ਾਸਨ ਇਸ ਤੇ ਪੂਰੀ ਤਰ੍ਹਾਂ ਨਾਲ ਰੋਕ ਲਗਾਉਣ ਵਿੱਚ ਕਾਮਯਾਬ ਹੋ ਨਹੀਂ ਪਾਇਆ ਨਾ ਹੀ ਲੋਕ ਇਸ ਦੀ ਵਰਤੋਂ ਕਰਨ ਤੋਂ ਬਾਝ ਆ ਰਹੇ ਹਨ ਤਾਜ਼ਾ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਕਸ਼ਬਾ ਨਸਹਿਰਾ ਸਿੰਘ ਦਾ ਰਹਿਣ ਵਾਲਾ ਇੱਕ ਬਜ਼ੁਰਗ ਜੋੜਾ ਜੋ ਕਿ ਬੇੜਕਾ ਤੋਂ ਮੋਟਰਸਾਈਕਲ ਤੇ ਆਪਣੇ ਪਿੰਡ ਵੱਲ ਨੂੰ ਆ ਵਾਪਸ ਆ ਰਿਹਾ ਸੀ ਇਸ ਚਾਈਨਾ ਡੋਰ ਦੀ ਲਪੇੜ ਦੇ ਵਿੱਚ ਬੁਰੀ ਤਰ੍ਹਾਂ ਆਉਣ ਨਾਲ ਜ਼ਖਮੀ ਹੋ ਗਿਆ ਬਜ਼ੁਰਗ ਜਸਪਾਲ ਸਿੰਘ ਦੇ 20 ਟੰਕੇ ਲੱਗੇ ਹਨ ਜਦ ਦੇ ਕਿ ਉਸ ਦੀ ਪਤਨੀ ਸੰਤੋਖ ਕੌਰ ਦੇਵੀ ਇਸ ਡੋਰ ਨੂੰ ਜਸਪਾਲ ਸਿੰਘ ਦੇ ਸਰੀਰ ਤੋਂ ਹਟਾਉਣ ਦੇ ਚੱਕਰ ਵਿੱਚ ਹੱਥ ਚੀੜਿਆ ਗਿਆ ਜੀ ਡੀ ਐਚ ਫੈਸ਼ਨ ਨਿਊ ਜੰਗੇ ਦੀ ਹੱਟੀ ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੌਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇਰੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾਂ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਇਹ ਜਨਾਬ ਮੈਂ ਵੇਰ ਕੇ ਜਾ ਰਿਹਾ ਆਪਣੇ ਰਿਸ਼ਤੇਦਾਰਾਂ ਦਾ ਪਤਾ ਲੈਣ ਤੇ ਉਥੋਂ ਵਾਪਸ ਆ ਰਿਹਾ ਤੇ ਪਖਰਪੋਰਾ ਜਿਹੜਾ ਪੋਲਿਆ ਉਹਦੇ ਉੱਤੇ ਡੋਰ ਫਿਰ ਗਈ ਕਿਉਂਕਿ ਮੈਂ ਆਪਣੀ ਮਿੱਸੀ ਨੂੰ ਕਿਹਾ ਮੇਰੇ ਡੋਰ ਫਿਰ ਗਈ ਤੇ ਮੈਂ ਤਾਂ ਨੂੰ ਹੱਥ ਮਾਰਿਆ ਇਹਨੇ ਮਾਰਿਆ ਤੇ ਇਹਦੇ ਵੀ ਹੱਥ ਤੇ ਸੱਟ ਲੱਗ ਗਈ ਤੇ ਇਹ ਜਦੋਂ ਮੈਂ ਮੋਟਰਸਾਈਕਲ ਇਹ ਚੰਗਾ ਹੋਇਆ ਕਿ ਮੈਂ ਮੋਟਰਸਾਈਕਲ ਕੰਟਰੋਲ 'ਚ ਰਿਹਾ ਮੋਟਰਸਾਈਕਲ ਡਿੱਗਾ ਨਹੀਂ ਜੇ ਮੋਟਰਸਾਈਕਲ ਡਿੱਗ ਪੈਂਦਾ ਤੇ ਸੱਟਾਂ ਸਾਡੇ ਬਹੁਤ ਲੱਗਣੀਆਂ ਸੀ ਤੇ ਉਹ ਤੋਂ ਬਾਅਦ ਮਤਲਬ ਇਹਨੇ ਜਦੋਂ ਮੈਂ ਪੁੰਜੇ ਉਤਰਿਆ ਤੇ ਮੇਰਾ ਖੂਨ ਬੜਾ ਵਗਦਾ ਇਹ ਰੋਈ ਹੈ ਕਿ ਖੂਨ ਬੜਾ ਵਗ ਰਿਹਾ ਫਿਰ ਇਹਨਾਂ ਨੂੰ ਰਮਾਲ ਕੱਢ ਕੇ ਮੇਰੇ ਪੱਗ ਲਾ ਕੇ ਪੱਟੀ ਕੀਤੀ ਉੱਤੇ ਸ਼ੌਲ ਬੱਦਾਂ ਚੁੰਨੀ ਬੰਦੀ ਰਮਾਲ ਬੱਦਾਂ ਫਿਰ ਉਹ ਸਰਹਾਲੇ ਦੇ ਸਰਪੰਚ ਹੀ ਮੌਜੂਦਾ ਉਹ ਜੀਵ ਤੇ ਗਜਾਂ ਰਹੇ ਉਹਨਾਂ ਨੇ ਸਾਨੂੰ ਪਾ ਕੇ ਕਿਸ ਹਸਪਤਾਲ ਪਹੁੰਚਾਇਆ ਉੱਥੇ ਸਾਡਾ ਉਹਨਾਂ ਨੇ ਟ੍ਰੀਟਮੈਂਟ ਕਰਾਇਆ ਇਹ ਦੇਖਦੀ ਨਹੀਂ ਜਨਾਬ ਮੈਨੂੰ ਤਾਂ ਦਿਸੀ ਨਹੀਂ ਨਾ ਡੋਰ ਦੋਰ ਨਹੀਂ ਲੱਭੀ ਇਹ ਦਿਖਦੀ ਨਹੀਂ ਕੀ ਪਤਾ ਨਹੀਂ ਕਿਹੜੇ ਵੇ ਉਦੋਂ ਜਦੋਂ ਆਰੀ ਵਾਂਗੂ ਫਿਰਿਆ ਉਦੋਂ ਮੈਨੂੰ ਪਤਾ ਲੱਗਾ ਤੇ ਮੈਨੂੰ ਉਹ ਤਾਂ ਦੇਖਣੋਂ ਹੀ हट ਗਿਆ ਕਿਉਂਕਿ ਖੂਨ ਸਾਰਾ ਮਤਲਬ ਅੱਖਾਂ ਘੜੀ ਆ ਗਿਆ ਨਾ ਤੇ ਮੈਨੂੰ ਦਿਖਿਆ ਹੀ ਨਹੀਂ ਤੇ ਉਹ ਇਹ ਤੇ ਰੱਬ ਦਾ ਸ਼ੁਕਰ ਹੋਇਆ ਕਿ ਮਤਲਬ ਮੈਂ ਡਿਗਣੋਂ ਬਚ ਗਿਆ ਤੇ ਸੱਟੋਂ ਮਤਲਬ ਹੋਰ ਨਹੀਂ ਸੱਟ ਲੱਗੀ ਨਹੀਂ ਤੇ ਲੱਤਾਂ ਤਾਂ ਸਭ ਟੁੱਟ ਜਾਣੀਆਂ ਇਹ ਰੋ ਲਾਉਣੀ ਚਾਹੀਦੀ ਇਹ ਸਰਕਾਰ ਸਭ ਕੁਝ ਕਰ ਸਕਦੀ ਲਾਉਣੀ ਚਾਹੀ ਤੇ ਕਰ ਸਕਦੀ ਹੈ ਪਰ ਲਾਉਂਦੀ ਨਹੀਂਗੀ ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਕਿ ਇਹ ਇਹ ਇਹਨੂੰ ਖਤਮ ਕੀਤਾ ਜਾਏ ਮੇਰੇ ਬਾਈਟ ਅੰਕੇ ਲੱਗੇ ਆ ਜੀ ਇਹਨਾਂ ਨੂੰ ਮੈਂ ਕਿਹਾ ਕਿ ਮੇਰੇ ਸੰਤੋਸ਼ ਇਹਨਾਂ ਦਾ ਨਾਮ ਆ ਮੈਂ ਕਿਹਾ ਕਿ ਮੇਰੇ ਡੋਰ ਫਿਰ ਗਈ ਹੈ ਤੇ ਇਹਨੇ ਵੀ ਡੋਰ ਵਿੱਚ ਪਿੱਛੋਂ ਵੇਖ ਕੇ ਇਹਨਾਂ ਦੇ ਤਾਂ ਨੂੰ ਹੱਥ ਕੀਤਾ ਇਹਦੇ ਹੱਥ ਤੇ ਮਤਲਬ ਉਹ ਡੋਰ ਡੋਰ ਫਿਰ ਗਈ ਇੱਕ ਭਰਾਗੇ ਬੜਾ ਰੋਣ ਡਾ ਬੈ ਮੈਂ ਕਿਹਾ ਕੀ ਹੋਇਆ ਲਹੂ ਬੜਾ ਵਗਣ ਡਿਆ ਮੈਂ ਕਿਹਾ ਕੋਈ ਗੱਲ ਨਹੀਂ ਤੂੰ ਪੱਟੀ ਬੰਨ੍ਹ ਦੇ ਆਪੇ ਠੀਕ ਹੋ ਜੂ ਕੋਈ ਗੱਲ ਨਹੀਂ ਸ਼ਕਤੀ ਨਾਲ ਇਹਨੂੰ ਬੰਦ ਕਰਨਾ ਚਾਹੀਦਾ ਸਰਕਾਰ ਸਭ ਕੁਝ ਕਰ ਸਕਦੀ ਹੈ ਬੰਦ ਕਰਾ ਸਕਦੀ ਹੈ ਪਰ ਜੇ ਕਰਨਾ ਚਾਹੁੰਦੇ ਜਨਾਬ ਮੇਰੇ ਇਧਰ ਆ ਸੁਣ ਹੋ ਗਿਆ ਜਿਹੜਾ ਮਤਲਬ ਸ਼ੁੱਕਰਵਾਰ ਦੀ ਗੱਲ ਆ ਮੇਰਾ ਸੋਨਿਆ ਮੈਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਵਜਦਾ ਕੀ ਹੈ ਜਿੱਦਾਂ ਪੱਥਰ ਪਿਆ ਇਦਾਂ ਹੀ ਸਿਰ ਅੱਖ ਮੈਂ ਜਿਹਦਾ ਇੱਥੋਂ ਘੁੱਟਦਾ ਵਾਂ ਤੇ ਇਹ ਤਾਂ ਨੂੰ ਮੇਰੇ ਐਉਂ ਜਿੱਦਾਂ ਵਾਲ ਪੁੱਟੇ ਜਾਂਦੇ ਆ ਇਹ ਕੋਈ ਮਸਲ-ਮਸਲ ਸਾਹ ਮੇਰੇ ਵੱਡੇ ਗਿਆ ਮੈਂ ਹੁਣ ਅੱਖਾਂ ਦਾ ਵੀ ਮਤਲਬ ਐਮ ਆਈ ਆਰ ਕਰਾਉਂਗਾ ਤੇ ਫੇਰ ਮੈਨੂੰ ਪਤਾ ਲੱਗੂ ਕੀ ਗੱਲ ਆ ਇਹ ਚੈਨਾ ਡੋਰ ਫਿਰਿਆ ਜੀ ਚੈਨਾ ਡੋਰ ਪੱਖਰ ਪੁੱਦੇ ਤੋਂ نیچے ਉਤਰਨ ਦੇ ਸੀਗੇ ਕੋਲ ਤੋਂ ਤੇ ਉਥੋਂ ਇਹਨਾਂ ਨੇ ਕਿਹਾ ਕਿ ਸੰਤੋਸ਼ ਮੇਰੇ ਡੋਰ ਵੱਜ ਗਈ ਹੈ ਤੇ ਮੈਂ ਜੀ ਭਿਆਨੇ ਮੈਂ ਤਾਂ ਨੂੰ ਕੀਤੀ ਐ ਕਰਕੇ ਤਿੰਨ ਵ ਤੇ ਉਹ ਫਿਰ ਮੇਰੇ ਮੇਰੇ ਹੀ ਫਿਰ ਗਈ ਤੇ ਪਰ ਇਹਨਾਂ ਨੂੰ ਨਹੀਂ ਪਤਾ ਲੱਗਾ ਕਿ ਇਹਦੇ ਵੀ ਡੁੱਬ ਰ ਫਿਰ ਗਈ ਹੈ ਮੈਂ ਇਹਨਾਂ ਦੀ ਪੱਟੀ ਕਰੀ ਜਾਂਦੀ ਹਾਂ ਤੇ ਉਹ ਖੂਨ ਵੰਦੇ ਨਹੀਂ ਹੁੰਦਾ ਬਹੁਤ ਵਗਦਾ ਸੀ ਜਿਵੇਂ ਬਾਲਟੀ ਨਾਲ ਪਾਣੀ ਸੁੱਟੇ ਦਾ ਉੱਤੇ ਇਦਾਂ ਖੂਨ ਵਗਦਾ ਸੀ ਉੱਥੇ ਬਹੁਤ ਜ਼ਿਆਦਾ ਡਾਕਟਰ ਦੇ ਖੜਿਆ ਤੁਸੀਂ ਕੀ ਹਾਂਜੀ ਫਿਰ ਡਾਕਟਰ ਦੇ ਖੜਿਆ ਫਿਰ ਜੀਪ 'ਚ ਪਾ ਕੇ ਉਹਨਾਂ ਖੜਿਆ ਨਿਹੰਗ ਸਾਹਿਬ ਕੋਈ ਆਏ ਸੀਗੇ ਤੇ ਉਹਨਾਂ ਖੜਿਆ ਤੇ ਫਿਰ ਉੱਥੇ ਟਰੀਟਮੈਂਟ ਇਹਨਾਂ ਨੇ ਕੀਤੀ ਤੇ ਬਾਅਦ ਵਿੱਚ ਮੇਰੇ ਪੱਟੀ ਕੀਤੀ ਪਹਿਲਾਂ ਇਹਨਾਂ ਦੇ ਟਾਂਕੇ ਲਾਏ ਫਿਰ ਬਾਅਦ ਵਿੱਚ ਮੇਰੇ ਟਾਂਕੇ ਲਾਏ ਉਹਨਾਂ ਵਾਲੇ ਨੂੰ ਕਹਿੰਨੇ ਵੀ ਜਿਹੜੇ ਵੇਚਦੇ ਉਹਨਾਂ ਨੂੰ ਫੜੋ ਤੇ ਇਹ ਚੈਨਾ ਡੋਰ ਜਿਹੜੀ ਬੰਦ ਹੋਣੀ ਚਾਹੀਦੀ ਹੈ ਇਹ ਬਹੁਤ ਨੁਕਸਾਨ ਕਰਦੀ ਹੈ ਲੋਕਾਂ ਦਾ ਜੀਵ ਲੋਕਾਂ ਦੇ ਖਤਮ ਹੋ ਜਾਂਦੇ ਨੇ ਪਰ ਡੋਰ ਫੇਰ ਵੀ ਨਹੀਂ ਖਤਮ ਹੁੰਦੇ ਬੈਡ ਤੇ ਪਾਤਾ ਹੀ ਉਦੋਂ ਤੇ ਬੈਡ ਤੇ ਬੈਠੇ ਆ ਕੋਈ ਕੰਮ ਨਹੀਂ ਕੋਈ ਕਾਰ ਨਹੀਂ ਰਮਾਨ ਕਰਕੇ ਬੈਠੇ ਰਹਿੰਦੇ ਰਜਾਈ ਵਿੱਚ ਕੀ ਕਰਨਾ ਹੈ ਕੰਮਕਾਰ ਵਾਲੇ ਹੀ ਬੰਦੇ ਆ ਤੇ ਪਰ ਅਸੀਂ ਹੁਣ ਰਜਾਈ ਚ ਪੈ ਗਏ ਆ ਸਰਕਾਰ ਨੂੰ ਹੀ ਕਹਿਣਾ ਚਾਹੁੰਦੇ ਆ ਵੀ ਇਹ ਜੱਡੀ ਚੈਨਾ ਡੋਰ ਹੀ ਖਤਮ ਹੋਣੀ ਚਾਹੀਦੀ ਹੈ ਇਹ ਜਿਹੜਾ ਇਹਦਾ ਜੜੋਂ ਝੜੋਂ ਪਟੋਏ ਨੂੰ ਇਹ ਲੋਕਾਂ ਦੀ ਜਾਨਾਂ ਲੈਂਦੀ ਹੈ ਇਹਨੂੰ ਕਿਉਂ ਨਹੀਂ ਰੋਕ ਸੰਭਲਉਂਦੇ